ਜੀ ਅਮ ਅੱਜ ਹਿਸ਼ਾਰਪੁਰ ਜ਼ਿਲ੍ਹੇ ਦੀ ਜਿਹੜੀ ਗ੍ਰੀਵੈਂਸ ਡਿਸਟ੍ਰਿਕਟਸ ਗ੍ਰੀਵੈਂਸ ਕਮੇਟੀ ਦੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਕਿਉਕਲੇ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਲਈ ਹੈ ਜਿਸ ਦੇ ਵਿੱਚ ਸਾਡੇ ਸਾਰੇ ਹੀ ਮਾਨਯੋਗ ਐਮਐਲਏ ਸਹਿਬਾਨ ਜਿਸ ਦੇ ਵਿੱਚ ਸਾਡੇ ਡਿਪਟੀ ਸਪੀਕਰ ਸਾਹਿਬ ਮਨਿਸਟਰ ਸਾਹਿਬ ਤੇ ਸਾਰੇ ਐਮਐਲਏ ਸਹਿਬਾਨ ਤੇ ਲਗਭਗ ਹਰ ਵਿਭਾਗ ਦੇ ਮੁਖੀ ਇਸ ਮੀਟਿੰਗ ਦਾ ਹਿੱਸਾ ਸੀ ਤੇ ਜਿਹੜੀ ਵੀ ਮਸਲੇ ਹਿਸ਼ਾਰਪੁਰ ਜ਼ਿਲ੍ਹੇ ਦੇ ਨਾਲ ਡਵੈਲਪਮੈਂਟ ਦੇ ਰੂਟੀਨ ਦੇ ਕੰਮਾਂ ਦੇ ਉਹ ਸਾਰਿਆਂ ਦੇ ਉੱਤੇ ਜਿਹੜੀ ਹੈ ਪ੍ਰੋਗਰੈਸ ਰਿਪੋਰਟ ਦੇ ਉੱਤੇ ਚਰਚਾ ਹੋਈ ਹੈ ਤੇ ਖਾਸ ਕਰਕੇ ਸਭ ਤੋਂ ਵੱਧ ਤਰਜੀਹ ਦਿੱਤੀ ਗਈ ਹੈ ਆਪ ਸਭ ਨੂੰ ਪਤਾ ਹੈ ਬਰਸਾਤਾਂ ਦਾ ਮੌਸਮ ਚੱਲ ਰਿਹਾ ਤੇ ਪਿਛਲੇ ਸਾਲ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ ਤਾਂ ਪ੍ਰੋਟੈਕਸ਼ਨ ਵਰਕਸ ਕਰਕੇ ਜਿੰਨੀਆਂ ਵੀ ਆ ਆਪਣੀ ਡਰੇਨਸ ਹੈ ਉਹਨਾਂ ਦੀ ਸਫਾਈ ਨੂੰ ਲੈ ਕੇ ਇੰਪੈਕਟਮੈਂਟਸ ਜਿੱਥੇ ਤੇ ਬਣਨ ਵਾਲੇ ਆ ਉਹਨਾਂ ਦੇ ਉੱਤੇ ਖਾਸ ਤਰਜੀਹ ਦਿੱਤੀ ਗਈ ਹੈ ਇਸ ਦੇ ਨਾਲ ਹੀ ਜਿੰਨੇ ਵੀ ਆ ਸਾਡੀਆਂ ਸੜਕਾਂ ਜਿਨ੍ਹਾਂ ਦੇ ਟੈਂਡਰ ਰਿਹਾ ਲੱਗ ਚੁੱਕੇ ਨੇ ਆ ਕੰਮ ਚੱਲ ਰਿਹਾ ਉਹਨਾਂ ਦੀ ਮੋਨੀਟਰਿੰਗ ਲਗਾਤਾਰ ਤੇ ਜਿਸ ਤਰੀਕੇ ਨਾਲ ਸਰਕਾਰ ਦੀ ਜੋ ਵੈਲਫੇਅਰ ਸਕੀਮਸ ਚੱਲ ਰਹੀਆਂ ਚਾਹੇ ਆਮ ਆਦਮੀ ਕਲੀਨਿਕ ਹੋਵੇ ਚਾਹੇ ਜਿੰਨੀ ਵੀ ਹੋਰ ਬਾਕੀ ਸਕੀਮਸ ਹੈ ਉਹਨਾਂ ਦੀ ਮੋਨੀਟਰਿੰਗ ਕੀਤੀ ਗਈ ਹੈ ਇਸ ਤੋਂ ਇਲਾਵਾ ਸਾਡੇ ਜਿਹੜੇ ਲਗਾਤਾਰ ਜੋ ਸਾਡੇ ਕਰੋੜਾਂ ਰੁਪਏ ਦੇ ਕੰਮ ਸਾਡੇ ਸਕੂਲ এডੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਚੱਲ ਰਹੇ ਆ ਉਸ ਦੇ ਨਾਲ ਹੀ ਅੱਜ ਇੱਕ 7 ਕਰੋੜ ਰੁਪਏ ਸਪੈਸ਼ਲ ਮੇਰੇ ਵੱਲੋਂ ਆਪਣੇ ਐਸ ਐਜੂਕੇਸ਼ਨ ਮਿਨਿਸਟਰ ਜਿਹੜਾ ਹੈ ਉਹ ਦਿੱਤਾ ਗਿਆ ਤਾਂ ਕਿ ਅਸੀਂ ਇੱਥੇ ਕਿ ਉਹਲੇ ਜਿਹੜੇ ਸਾਡੇ ਸਕੂਲਸ ਨੇ ਉਹ ਐਡ ਦਾ ਡਿਸਕ੍ਰਿਪਸ਼ਨ ਆਫ ਐਮ ਐਲ ਐਸ ਸਹਿਵਾਨ ਥਾਰੀ ਕੈਮਲਨ ਸਹਿਵਾਨ ਨੂੰ 21 ਕਰੋੜ ਰੁਪਏ ਦੇ ਹਿਸਾਬ ਦੇ ਨਾਲ ਉਹ ਟੋਟਲ ਉਹਨੇ ਡਿਸਕ੍ਰਿਪਸ਼ਨ ਦੇ ਉੱਤੇ ਆ ਜਿਹੜੇ ਵੀ ਸਕੂਲ ਨੂੰ ਰਿਕੁਆਇਰਮੈਂਟ ਆ ਉਹ ਲੈ ਸਕਦੇ ਆ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਵਿਸ਼ੇ ਉਹਨਾਂ ਤੇ ਚਰਚਾ ਹੋਈ ਤੇ ਇਹ ਮੀਟਿੰਗ ਹਰ ਮਹੀਨੇ ਤੋਂ ਚੱਲਦੀ ਰਹੂਗੀ ਥੈਂਕ ਯੂ